ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਤਿਸ਼ਬਾਜ਼ੀ ਕਰਨ ਤੇ ਪਾਬੰਦੀ ਲਗਾਈ ਗਈ ਹੈ। ਏਡੀਸੀ ਨੇ ਕਿਹਾ ਕਿ ਲੋਕ ਬਿਨਾਂ ਵਜ੍ਹਾ ਹੋ ਰਹੇ ਹਨ ਪੈਨਿਕ, ਜ਼ਰੂਰਤ ਦੇ ਸਮਾਨ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਵਿਆਹ ਸ਼ਾਦੀਆਂ, ਖੁਸ਼ੀਆਂ ਦੇ ਪ੍ਰੋਗਰਾਮ ਅਤੇ ਧਾਰਮਿਕ ਪ੍ਰੋਗਰਾਮਾਂ ਦੌਰਾਨ ਆਮ ਪਬਲਿਕ ਵੱਲੋਂ ਆਤਿਸ਼ਬਾਜ਼ੀ, ਜਿਸ ਵਿੱਚ ਬੰਬ, ਹਵਾਈਆਂ ਪਟਾਕੇ ਤੇ ਚਾਈਨੀਜ਼ ਸਮਾਨ ਸ਼ਾਮਿਲ ਹੈ, ਦੀ ਭਰਪੂਰ ਵਰਤੋਂ ਕੀਤੀ ਜਾਂਦੀ ਹੈ। ਅਜਿਹੇ ਪਟਾਕਿਆਂ ਨਾਲ ਸ਼ੋਰ ਸ਼ਰਾਬੇ ਨਾਲ ਆਮ ਪਬਲਿਕ ਵਿੱਚ ਡਰ ਪੈਦਾ ਹੁੰਦਾ ਹੈ ਤੇ ਅਮਨ ਕਾਨੂੰਨ ਦੀ ਸਥਿਤੀ ਵਿਗੜਨ ਦਾ ਖਦਸ਼ਾ ਬਣਿਆ ਰਹਿੰਦਾ ਹੈ। ਮੌਜੂਦਾ ਹਾਲਾਤ ਵਿੱਚ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਹਰਜਿੰਦਰ ਸਿੰਘ ਬੇਦੀ ਆਈਏਐਸ, ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਨੇ ਜ਼ਿਲ੍ਹੇ ਅੰਦਰ ਵਿਆਹ ਸ਼ਾਦੀਆਂ, ਖੁਸ਼ੀਆਂ ਦੇ ਪ੍ਰੋਗਰਾਮ ਅਤੇ ਧਾਰਮਿਕ ਪ੍ਰੋਗਰਾਮਾਂ ਦੌਰਾਨ ਪਬਲਿਕ ਨਾਲੋਂ ਚਲਾਈ ਜਾਣ ਵਾਲੀ ਆਤਿਸ਼ਬਾਜ਼ੀ ਵਿੱਚ ਬੰਬ, ਪਟਾਕੇ, ਹਵਾਈਆਂ ਅਤੇ ਚਾਈਨੀਜ਼ ਸਮਾਨ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ ਤੇ ਮਨਾਹੀ ਦੇ ਹੁਕਮ ਅਗਲੇ ਹੁਕਮਾਂ ਤੱਕ ਲਾਗੂ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਵੀ ਕੀਤੀ ਅਤੇ ਕਿਹਾ ਕਿ ਜੇਕਰ ਕਿਸੇ ਨੇ ਇਸ ਦੀ ਉਲੰਘਣਾ ਕੀਤੀ, ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਹੈ, ਜੇ ਕੋਈ ਦੁਕਾਨਦਾਰ ਜਾਂ ਕੋਈ ਚਲਾਉਂਦਾ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਆਰਡਰ ਕੀਤੇ ਆ ਕਿ ਰਿਗਾਰਡਿੰਗ ਜਿਹੜੀ ਅਸੀਂ ਆਤਿਸ਼ਬਾਜ਼ੀ ਵਿਆਹਾਂ 'ਤੇ ਜਾਂ ਖੁਸ਼ੀ ਵਾਲਾ ਪ੍ਰੋਗਰਾਮ 'ਤੇ ਉਹ ਕਰੀਦਾ। ਉਹ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਹੈ ਅਤੇ ਖੁਸ਼ੀ ਜ਼ਰੂਰ ਮਨਾਓ, ਬਟ ਜੋ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਣੂ ਹੋ, ਉਸ ਸੰਬੰਧੀ ਅਸੀਂ ਜਿਹੜੀਆਂ ਪਟਾਕੇ ਜਾਂ ਇਹ ਚੀਜ਼ਾਂ ਹਵਾਈ ਆਤਿਸ਼ਬਾਜ਼ੀ ਨਹੀਂ ਕਰਨੀ। ਉਹਦਾ ਸਾਨੂੰ ਆਪਣੀ ਪਬਲਿਕ ਨੂੰ ਹੀ ਫਾਇਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਆਰਮੀ ਹੈ ਉਹਨਾਂ ਨੂੰ ਬੜਾ ਧਿਆਨ ਨਾਲ ਵੇਖਣਾ ਕਿ ਕੋਈ ਸਾਡੇ ਜਿਹੜੇ ਨੀਅਰ ਬਾਏ ਆਪਣਾ ਜਿਨ੍ਹਾਂ ਨਾਲ ਚੱਲ ਰਿਹਾ ਪਾਕਿਸਤਾਨ ਦਾ ਕੋਈ ਡਰੋਨ ਆਉਂਦਾ ਜਾਂ ਕੋਈ ਉਹ ਆਉਂਦਾ, ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਆਪਣੀ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ, ਇਸ ਕਰਕੇ ਅਸੀਂ ਹੁਕਮ ਲਾਗੂ ਕੀਤਾ। ਇਸ ਸੰਬੰਧੀ ਮੇਰੇ ਸਾਰੇ ਜਿਹੜੇ ਪੈਲੇਸ ਆਪਣੇ ਵੀਰ ਨੇ, ਹੋਟਲ ਵਾਲੇ ਨੇ ਜਾਂ ਹੋਰ ਕੋਈ ਆਪਣੇ ਮੰਦਰ, ਗੁਰਦੁਆਰਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜ਼ੀ ਹੈ ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ। ਜਿਹੜੀ ਖੁਸ਼ੀ ਹੈ ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਉਣੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਧਿਆਨ ਵਿੱਚ ਆਇਆ ਕਿ ਕਰਿਆਨੇ ਦੀ ਦੁਕਾਨ ਜਾਂ ਆਪਣੇ ਪੈਟਰੋਲ ਪੰਪ ਜਿਹੜੇ ਆ ਲੋਕਾਂ ਨੂੰ ਸਮਾਨ ਦੇਣ ਤੋਂ ਮਨਾ ਕਰ ਰਹੇ ਆ, ਹੈ ਨਾ, ਜਾਂ ਲੋਕਾਂ ਵੱਲੋਂ ਮੈਂ ਕਹਾਂਗਾ ਕਿ ਇੱਕ ਲੰਬੀਆਂ ਲਾਈਨਾਂ ਲਾ ਕੇ ਸਮਾਨ ਲਿਆ ਜਾ ਰਿਹਾ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਆਪਣੇ ਸਮੇਂ ਦੇ ਨਾਲ ਜਿੱਦਾਂ ਤੁਸੀਂ ਪਹਿਲਾਂ ਲੈ ਰਹੇ ਹੋ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅਤੇ ਇਸ ਕਰਕੇ ਅਸੀਂ ਘਬਰਾ ਕੇ ਕਿ ਐਵੇਂ 3-3, 4-4, 5-5 ਮਹੀਨੇ ਦਾ ਸਮਾਨ ਇਕੱਠਾ ਕਰ ਲਈਏ ਪਹਿਲਾਂ, ਇੱਦਾਂ ਦੀ ਕਰਨ ਦੀ ਲੋੜ ਨਹੀਂ ਹੈ। ਤਾਂ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਵਾਇਆ ਜਾ ਰਿਹਾ ਤੁਹਾਨੂੰ ਕਿ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਨਾਲ ਮਿਲਦੀ ਰਹੇਗੀ, ਟਾਈਮਲੀ ਮਿਲਦੀ ਰਹੇਗੀ। ਤੁਸੀਂ ਐਨ ਆਰਾਮ ਦੇ ਨਾਲ ਪੈਨਿਕ ਨਾ ਕ੍ਰੀਏਟ ਕਰੋ। ਕੋਈ ਸਿਚੁਏਸ਼ਨ ਬਿਲਕੁਲ ਆਊਟ ਆਫ ਅੰਡਰ ਕੰਟਰੋਲ ਹੈ।
ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਦੂਸਰੀ ਗੱਲ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਕਿ ਸਾਡੇ ਧਿਆਨ 'ਚ ਆਇਆ ਕਿ ਕੋਈ ਪੈਟਰੋਲ ਪੰਪ ਜਾਂ ਕੋਈ ਸਮਾਨ ਨਹੀਂ ਦੇ ਰਹੇ ਜਾਂ ਪੈਟਰੋਲ ਨਹੀਂ ਦੇ ਰਹੇ, ਉਸ ਸੰਬੰਧੀ ਅਸੀਂ ਨੋਡਲ ਅਫਸਰ ਲਾਇਆ, ਉਹਨਾਂ ਨੂੰ ਅਸੀਂ ਕਹਿ ਵੀ ਦਿੱਤਾ ਕਿ ਇਸ ਸੰਬੰਧੀ ਚੈਕਿੰਗ ਕੀਤੀ ਜਾਏ ਕਿ ਜਿਹੜਾ ਉਹਨਾਂ ਕੋਲ ਆਪਣਾ ਤੇਲ ਪਿਆ, ਜੇ ਲੋਕਾਂ ਨੂੰ ਡਿਮਾਂਡ ਆ, ਉਹ ਪਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਇਹ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਨਾ ਕੀਤੀ ਜਾਵੇ। ਤੇ ਉਸ ਸੰਬੰਧੀ ਵੀ ਅਸੀਂ ਹਦਾਇਤਾਂ ਕੱਢ ਰਹੇ ਹਾਂ ਤੇ ਇੱਕ ਆਪਣੀ ਸਾਡੀ ਟੀਮ ਵੀ ਜਾ ਕੇ ਚੈੱਕ ਕਰੇਗੀ ਤੇ ਸਾਰਿਆਂ ਨੂੰ, ਲੋਕਾਂ ਨੂੰ ਜਿਸ ਤਰ੍ਹਾਂ ਪਹਿਲਾਂ ਮਿਲ ਰਿਹਾ ਸੀਗਾ ਤੇਲ, ਉਸ ਤਰ੍ਹਾਂ ਮਿਲਦਾ ਰਹੇਗਾ। ਇਸ ਕਰਕੇ ਅਸੀਂ ਸਾਰਿਆਂ ਨੇ ਇਸ ਵਿੱਚ ਸਹਿਯੋਗ ਪਾਉਣਾ, ਪੈਨਿਕ ਕ੍ਰੀਏਟ ਨਹੀਂ ਕਰਨਾ। ਸਭ ਕੁਝ ਅੰਡਰ ਕੰਟਰੋਲ ਹੈ ਐਂਡ ਸਮੂਥਲੀ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਆ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਸਮੂਥਲੀ ਜਿਹੜਾ ਕੰਮ ਅੱਗੇ ਵੀ ਕਰਦੇ ਰਹਿਣਾ। ਧੰਨਵਾਦ।